ਹਰ ਇੱਕ ਜਿੱਤ ਨੂੰ ਹਾਸਲ ਕਰਨ ਦੇ ਲਈ ਹੌਸਲੇ ਦਾ ਬੁਲੰਦ ਹੋਣਾ ਬੜਾ ਜ਼ਰੂਰੀ ਹੈ। ਪੰਜਾਬ ਦੇ ਵਿੱਚ ਖੇਡਾਂ ਵਤਨ ਪੰਜਾਬ ਦੀ ਸ਼ੁਰੂਆਤ ਹੋਈ ਤਾਂ ਹਰ ਇੱਕ ਪਰਿਵਾਰ ਦੇ ਜੀ ਨੂੰ ਖੇਡਣ ਦੇ ਵਿੱਚ ਹੌਸਲਾ ਮਿਲਿਆ, ਤਾਂ ਜਿਹਦੀ ਸ਼ੁਰੂਆਤ ਵੀ ਇੱਕ ਲੜਕੀ ਦੇ ਨਾਲ ਹੋਈ।
ਮੈਂ ਮੈਂ ਬਾਕਸਿੰਗ ਖੇਡਦੀ ਹਾਂ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਮੈਂ ਇੱਥੇ ਤੱਕ ਪਹੁੰਚ ਗਈ ਹਾਂ। ਇਹ ਮਤਲਬ ਇੱਥੇ ਤੱਕ ਪਹੁੰਚਣ ਦੀ ਜਿਹੜੀ ਮੇਰੀ ਉਹ ਹੈ, ਉਹ ਸਿਰਫ ਮੇਰਾ ਕੋਨਫੀਡੈਂਸ ਹੈ। ਇੰਨਾ ਜ਼ਿਆਦਾ ਮਤਲਬ ਸਿਰਫ ਕੋਨਫੀਡੈਂਸ ਨਾਲ ਵੀ ਆਪਾਂ ਬਹੁਤ ਅੱਗੇ ਜਾ ਸਕਦੇ ਹਾਂ। ਆਪਣੇ 'ਚ ਸਿਰਫ ਕੋਨਫੀਡੈਂਸ ਹੋਣਾ ਚਾਹੀਦਾ ਹੈ, ਆਪਾਂ ਕੁਛ ਵੀ ਕਰ ਸਕਦੇ ਹਾਂ।
ਬਾਕਸਿੰਗ ਹੀ ਕਿਉਂ ਜਿਹੜੀ ਗੇਮ ਚੁਣੀ ਗਈ?
ਬਸ ਮੈਨੂੰ ਪਹਿਲਾਂ ਤੋਂ ਹੀ ਗੇਮਾਂ ਦਾ ਵੱਧ ਸ਼ੌਕ ਸੀ ਅਤੇ ਮੈਨੂੰ ਮੁੰਡਿਆਂ ਵਾਂਗੂ ਰਹਿਣ ਦਾ ਸ਼ੌਕ ਸੀਗਾ, ਇਸ ਕਰਕੇ ਫਿਰ ਬਾਕਸਿੰਗ ਤਾਂ ਫਿਰ ਹੈ ਹੀ ਮਾਰ ਪਿੱਟਣ ਦੀ ਗੇਮ ਆ ਗਈ। ਹਲੇ ਅੱਗੇ ਮੈਂ ਬਹੁਤ ਕੁਝ ਸੋਚਿਆ ਹੋਇਆ, ਮੈਂ ਮਤਲਬ ਮੇਰੇ ਸੁਪਨੇ ਨੇ ਕਿ ਮੈਂ ਹੋਰ ਵੀ ਗਾਹਾਂ ਜਾਵਾਂ ਅਤੇ ਮੇਰਾ ਸੁਪਨਾ ਹੈ ਕਿ ਮੈਂ ਜਿਵੇਂ ਏਸ਼ੀਅਨ ਗੇਮਸ ਵਗੈਰਾ ਵਿੱਚ ਜਾਵਾਂ, ਯੂਥ ਗੇਮਸ ਹੋ ਗਈਆਂ ਅਤੇ ਵਰਲਡ ਚੈਂਪੀਅਨਸ਼ਿਪਸ।
ਕੋਈ ਸਾਨੂੰ ਉੱਥੇ ਤੰਗੀ ਮਹਿਸੂਸ ਨਹੀਂ ਆਈ ਤੇ ਉਹ ਚੀਜ਼ ਦਾ ਬਹੁਤ ਸਿਹਰਾ ਜਾਣੀ ਦੀ ਸਾਰਾ ਭਗਵੰਤ ਮਾਨ ਦੀ ਸਰਕਾਰ ਨੂੰ ਜਾਂਦਾ ਜੀ। ਬਹੁਤ ਚੰਗੀ ਸ਼ੁਰੂਆਤ ਕੀਤੀ ਹੈ ਉੱਥੋਂ। ਬੱਚੀ ਉੱਥੋਂ ਸਾਡੀ ਗੋਲਡ ਲੈ ਕੇ ਆਈ ਜੀ ਘਰ ਪਰਤੀ, ਤੇ ਇਸ ਦਾ ਕੋਚ ਹਰਪ੍ਰੀਤ ਸਿੰਘ ਬੇਗੋਵਾਲ ਵੀ ਉਹਨਾਂ ਨੇ ਬਹੁਤ ਮਿਹਨਤ ਕਰਾਈ ਬੱਚੀ ਨੂੰ। ਇਹ ਚਾਰ ਮਹੀਨਿਆਂ ਦੀ ਮਿਹਨਤ ਨਾਲ ਹੀ ਉੱਥੋਂ ਇਹਨੇ ਗੋਲਡ ਕੱਢਿਆ ਬਾਕਸਿੰਗ ਦੇ ਵਿੱਚੋਂ ਤੇ ਬਾਕਸਿੰਗ ਚੈਂਪੀਅਨ। ਹੁਣ ਆਪਣੇ ਇਹ ਜੀਰੇ ਹੋਇਆ ਸੀਗਾ ਮੈਂ ਸਕੂਲੀ ਗੇਮਾਂ ਦਾ, ਤੇ ਉੱਥੋਂ ਵੀ ਇਹ ਗੋਲਡ ਲੈ ਕੇ ਆਈ ਸੀਗੀ। ਕੁੜੀਆਂ ਨੂੰ ਬਹੁਤ ਜਾਣੀ ਕਿ ਨੱਬੇ ਪਰਸੈਂਟ ਲੋਕ ਇੱਦਾਂ ਨੇ ਜਿਹੜੇ ਦਬਾਉਂਦੇ ਨੇ ਹੇਠਾਂ, ਤੇ ਆਜ਼ਾਦ ਰੱਖਣਾ ਚਾਹੀਦਾ। ਇਹ ਆਜ਼ਾਦ ਉੱਡਣ ਦੋ ਇਹਨਾਂ ਨੂੰ, ਜਿੱਥੇ ਤੱਕ ਉਡਾਨ ਭਰਦੀਆਂ ਨੇ ਹਨਾ, ਇਹ ਮੁੰਡਿਆਂ ਨੂੰ ਅੱਗੇ ਜਾਂਦੀਆਂ ਨੇ ਜੀ। ਉਮੀਦ ਆ ਮੈਨੂੰ ਇਹ ਤੋਂ ਵੀ ਵੱਧ ਜਾਣੀ ਦੀ ਬੱਚੇ ਤੇ ਉਮੀਦ ਆ ਵੀ ਇਹ ਓਲੰਪਿਕ 'ਚ ਵੀ ਜਾਊਗੀ, ਤੇ ਵਿਸ਼ਵਾਸ ਵੀ ਆ ਤੇ ਮੈਨੂੰ ਭਰੋਸਾ ਵੀ ਹੈ।
ਹਰ ਇੱਕ ਜਿੱਤ ਨੂੰ ਹਾਸਲ ਕਰਨ ਦੇ ਲਈ ਹੌਸਲੇ ਦਾ ਬੁਲੰਦ ਹੋਣਾ ਬੜਾ ਜ਼ਰੂਰੀ ਹੈ। ਤਾਂ ਜਿੱਥੇ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦਾ ਹਰ ਇੱਕ ਮੁੰਡਾ, ਹਰ ਇੱਕ ਲੜਕੀ ਕਿਸੇ ਤੋਂ ਘੱਟ ਨਹੀਂ। ਤਾਂ ਹਰ ਇੱਕ ਗੱਲ ਕਰੀਏ ਖੇਡਾਂ ਦੀ, ਤਾਂ ਜਿੱਥੇ ਪੰਜਾਬ ਦੇ ਵਿੱਚ ਖੇਡਾਂ ਵਤਨ ਪੰਜਾਬ ਦੀ ਸ਼ੁਰੂਆਤ ਹੋਈ ਤਾਂ ਹਰ ਇੱਕ ਪਰਿਵਾਰ ਦੇ ਜੀ ਨੂੰ ਖੇਡਣ ਦੇ ਵਿੱਚ ਹੌਸਲਾ ਮਿਲਿਆ, ਤਾਂ ਜਿਹਦੀ ਸ਼ੁਰੂਆਤ ਵੀ ਇੱਕ ਲੜਕੀ ਦੇ ਨਾਲ ਹੋਈ। ਕਿਸ ਤਰੀਕੇ ਦੇਖਦੇ ਹੋ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ ਤਾਂ ਤੁਸੀਂ ਵੀ ਖੇਡਾਂ ਵੱਲ ਰੁਝਾਨ ਕੀਤਾ?
ਬਹੁਤ ਵਧੀਆ ਉੱਥੇ ਮਾਹੌਲ ਸੀਗਾ। ਉੱਥੇ ਮਤਲਬ ਖਾਣ ਪੀਣ ਦਾ ਵੀ ਬਹੁਤ ਵਧੀਆ ਪ੍ਰਬੰਧ ਸੀ ਅਤੇ ਸਟੇਅ ਵੀ ਸਾਨੂੰ ਬਹੁਤ ਵਧੀਆ ਦਿੱਤੀ ਗਈ ਸੀ। ਹਰ ਅੱਡ ਅੱਡ ਸਕੂਲਾਂ ਦੇ ਵਿੱਚ ਅੱਡ ਅੱਡ ਜ਼ਿਲ੍ਹਿਆਂ ਨੂੰ ਸਟੇਅ ਦਿੱਤੀ ਗਈ ਸੀਗੀ ਅਤੇ ਮਤਲਬ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਕੀਤਾ ਹੋਇਆ ਸੀਗਾ ਸਰਕਾਰ ਨੇ।
ਸ਼ੁਰੂਆਤ ਖੇਡਾਂ ਵਤਨ ਪੰਜਾਬ ਤੋਂ ਹੋਈ ਤਾਂ ਅੱਜ ਨੈਸ਼ਨਲ ਤੱਕ ਵੀ ਗੇਮਾਂ ਜਿਹੜੇ ਹਾਸਲ ਕਰਨ ਲੱਗ ਗਏ, ਤਾਂ ਕੀ ਕਿੰਨੀ ਖੁਸ਼ੀ ਹੈ ਤੇ ਕਿਹੜੀ ਗੇਮ ਦੇ ਵਿੱਚ?
ਮੈਂ ਮੈਂ ਬੋਕਸਿੰਗ ਖੇਡਦੀ ਹਾਂ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਮੈਂ ਇੱਥੇ ਤੱਕ ਪਹੁੰਚ ਗਈ ਹਾਂ। ਇਹ ਮਤਲਬ ਇੱਥੇ ਤੱਕ ਪਹੁੰਚਣ ਦੀ ਜਿਹੜੀ ਮੇਰੀ ਉਹ ਹੈ, ਉਹ ਸਿਰਫ ਮੇਰਾ ਕੋਨਫੀਡੈਂਸ ਹੈ। ਇੰਨਾ ਜ਼ਿਆਦਾ ਮਤਲਬ ਸਿਰਫ ਕੋਨਫੀਡੈਂਸ ਨਾਲ ਵੀ ਆਪਾਂ ਬਹੁਤ ਅੱਗੇ ਜਾ ਸਕਦੇ ਹਾਂ। ਆਪਣੇ 'ਚ ਸਿਰਫ ਕੋਨਫੀਡੈਂਸ ਹੋਣਾ ਚਾਹੀਦਾ, ਆਪਾਂ ਕੁਛ ਵੀ ਕਰ ਸਕਦੇ ਹਾਂ।
ਸਹੀ ਹੈ। ਤਾਂ ਬਾਕਸਿੰਗ ਹੀ ਕਿਉਂ ਜਿਹੜੀ ਗੇਮ ਚੁਣੀ ਗਈ?
ਬਸ ਮੈਨੂੰ ਪਹਿਲਾਂ ਤੋਂ ਹੀ ਗੇਮਾਂ ਦਾ ਵੱਧ ਸ਼ੌਕ ਸੀ ਅਤੇ ਮੈਨੂੰ ਮੁੰਡਿਆਂ ਵਾਂਗੂ ਰਹਿਣ ਦਾ ਸ਼ੌਕ ਸੀਗਾ, ਇਸ ਕਰਕੇ ਫਿਰ ਬੋਕਸਿੰਗ ਤਾਂ ਫਿਰ ਹੈ ਹੀ ਮਾਰ ਪਿੱਟਣ ਦੀ ਗੇਮ ਆ ਗਈ।
ਤਾਂ ਅਸੀਂ ਕਹਿ ਦਈਏ ਆਪਣੀ ਜਾਨ ਦੀ ਰਾਖੀ ਲਈ ਵੀ ਇੱਕ ਇਹ ਖਾਸ ਗੇਮ ਮੰਨੀ ਜਾਂਦੀ ਵੀ ਆਪਣੀ ਰਾਖੀ ਦੇ ਲਈ ਅਸੀਂ ਜੇਕਰ ਕੋਈ ਦਿੱਕਤ ਆਉਂਦੀ ਹੈ ਤਾਂ ਆਪਣੀ ਰਾਖੀ ਆਪ।
ਹਾਂਜੀ, ਸੈਲਫ ਡਿਫੈਂਸ ਬਹੁਤ ਵਧੀਆ ਸਿੱਖ ਜਾਂਦਾ ਬੰਦਾ, ਮੈਨੂੰ ਕੋਈ ਕੁਛ ਕਹਿ ਨਹੀਂ ਸਕਦਾ ਹੈਗਾ।
ਤਾਂ ਅੱਗੇ ਕੀ ਸੋਚਿਆ ਤਾਂ ਹੁਣ ਨੈਸ਼ਨਲ ਤਾਂ?
ਹਾਂਜੀ, ਹਲੇ ਅੱਗੇ ਮੈਂ ਬਹੁਤ ਕੁਛ ਸੋਚਿਆ ਹੋਇਆ। ਮੈਂ ਮਤਲਬ ਮੇਰੇ ਸੁਪਨੇ ਨੇ ਕਿ ਮੈਂ ਹੋਰ ਵੀ ਗਾਹਾਂ ਜਾਵਾਂ ਅਤੇ ਮੇਰਾ ਸੁਪਨਾ ਹੈ ਕਿ ਮੈਂ ਜਿਵੇਂ ਏਸ਼ੀਅਨ ਗੇਮਸ ਵਗੈਰਾ ਵਿੱਚ ਜਾਵਾਂ, ਯੂਥ ਗੇਮਸ ਹੋ ਗਈਆਂ ਅਤੇ ਵਰਲਡ ਚੈਂਪੀਅਨਸ਼ਿਪਸ।
ਸਹੀ ਹੈ। ਤਾਂ ਪਿਤਾ ਜੀ ਮੌਜੂਦ ਨੇ, ਕਿੰਨੀ ਕੁ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਵੀ ਕੁੜੀ ਖੇਡਾਂ ਵੱਲ ਵੀ ਰੁਝਾਨ, ਕਿਉਂਕਿ ਹਰ ਇੱਕ ਮਾਂ-ਬਾਪ ਨੂੰ ਹੁੰਦਾ ਵੀ ਸਾਡਾ ਨਾਮ ਕਦੋਂ ਰੋਸ਼ਨ ਹੋਵੇ।
ਬਹੁਤ ਹਾਂਜੀ ਹਾਂ, ਬਹੁਤ ਖੁਸ਼ੀ ਹੋਈ ਹੈ ਜੀ ਮੈਨੂੰ ਇਸ ਚੀਜ਼ ਦੀ ਅਤੇ ਬਹੁਤ ਬੱਚੀ ਨੇ ਹੌਸਲਾ ਨਾਲ ਆਪਦੇ ਖੇਡਾਂ ਵਤਨ ਪੰਜਾਬ ਦੀਆਂ ਬਠਿੰਡਾ ਵਿੱਚ ਹੋਈਆਂ ਭਗਵੰਤ ਮਾਨ ਦੀ ਸਰਕਾਰ ਦੇ ਅਧੀਨ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਰਕਾਰ ਦਾ ਵੀ। ਬਹੁਤ ਚੰਗੇ ਪ੍ਰਬੰਧ ਸੀ ਉੱਥੇ ਬੱਚਿਆਂ ਦੇ ਰਹਿਣ ਦੇ, ਖਾਣ ਪੀਣ ਦਾ, ਮਾਂ ਬਾਪ ਨੂੰ ਵੀ ਨਾਲ ਖਾਣ ਪੀਣ ਦਾ ਸਾਰਾ ਕੁਛ। ਕੋਈ ਸਾਨੂੰ ਉੱਥੇ ਤੰਗੀ ਮਹਿਸੂਸ ਨਹੀਂ ਆਈ ਅਤੇ ਉਹ ਚੀਜ਼ ਦਾ ਬਹੁਤ ਸਿਹਰਾ ਜਾਣੀ ਦੀ ਇਹ ਸਾਰਾ ਭਗਵੰਤ ਮਾਨ ਦੀ ਸਰਕਾਰ ਨੂੰ ਜਾਂਦਾ ਜੀ। ਬਹੁਤ ਚੰਗੀ ਸ਼ੁਰੂਆਤ ਕੀਤੀ ਆ ਉੱਥੋਂ। ਬੱਚੀ ਉੱਥੋਂ ਸਾਡੀ ਗੋਲਡ ਲੈ ਕੇ ਆਈ ਜੀ ਘਰ ਪਰਤੀ ਅਤੇ ਇਸ ਦਾ ਕੋਚ ਹਰਪ੍ਰੀਤ ਸਿੰਘ ਬੇਗੋਵਾਲ ਵੀ ਉਹਨਾਂ ਨੇ ਬਹੁਤ ਮਿਹਨਤ ਕਰਾਈ ਬੱਚੀ ਨੂੰ। ਇਹ ਚਾਰ ਮਹੀਨਿਆਂ ਦੀ ਮਿਹਨਤ ਨਾਲ ਹੀ ਉੱਥੋਂ ਇਹਨੇ ਗੋਲਡ ਕੱਢਿਆ ਬਾਕਸਿੰਗ ਦੇ ਵਿੱਚੋਂ ਅਤੇ ਬਾਕਸਿੰਗ ਚੈਂਪੀਅਨ ਹੁਣ ਆਪਣੇ ਇਹ ਜੀਰੇ ਹੋਇਆ ਸੀਗਾ ਮੈਚ ਸਕੂਲੀ ਗੇਮਾਂ ਦਾ ਅਤੇ ਉੱਥੋਂ ਵੀ ਇਹ ਗੋਲਡ ਲੈ ਕੇ ਆਈ ਸੀਗੀ ਪੰਜਾਬ ਦਾ। ਫਿਰ ਉੱਥੋਂ ਸਿਲੈਕਟ ਹੋਈ ਇਹ ਨੈਸ਼ਨਲ ਲਈ, ਉੱਥੋਂ ਬ੍ਰੌਂਜ ਮੈਡਲ ਲੈ ਕੇ ਆਈ ਆ ਨੈਸ਼ਨਲ ਜਦੋਂ।
ਤਾਂ ਅਸੀਂ ਕਹਿ ਦਈਏ ਜਦੋਂ ਕੋਈ ਵੀ ਖੁਸ਼ੀ ਹੁੰਦੀ ਹੈ ਤਾਂ ਮਾਂ-ਬਾਪ ਦੀ ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ ਵੀ ਮਿਹਨਤ ਰੰਗ ਲਾ ਗਈ, ਤਾਂ ਅੱਜ ਖੁਸ਼ੀ ਹੁੰਦੀ ਹੈ।
ਬਹੁਤ ਖੁਸ਼ੀ ਹੈ ਜੀ, ਬਹੁਤ। ਮੈਨੂੰ ਤਾਂ ਬਹੁਤ ਖੁਸ਼ੀ ਆ। ਮੈਂ ਪਰਮਾਤਮਾ ਅੱਗੇ ਹੀ ਦੁਆਵਾਂ ਕਰਦਾ ਵੀ ਬੱਚੀ ਮੇਰੀ ਹੋਰ ਤਰੱਕੀਆਂ ਕਰੇ, ਹੋਰ ਉੱਪਰ ਤੱਕ ਜਾਵੇ, ਵਰਲਡ ਚੈਂਪੀਅਨ ਬਣੇ ਬਾਕਸਿੰਗ ਦੇ ਵਿੱਚ। ਬਹੁਤ ਉਮੀਦ ਹੈ।
ਤਾਂ ਵਧਾਈਆਂ ਦਾ ਤਾਂਤਾ ਵੀ ਲੱਗਿਆ ਹੋਣਾ ਪੂਰਾ ਜਦੋਂ ਪਤਾ ਲੱਗਿਆ।
ਹਾਂਜੀ ਹਾਂ, ਬਹੁਤ ਮੇਰੇ ਪਿੰਡ ਨਗਰ ਬੌੜੀ ਕਲਾਂ ਨੇ ਵੀ ਪੂਰਾ ਸਨਮਾਨ ਦਿੱਤਾ ਬੱਚੀ ਨੂੰ, ਬਹੁਤ ਸਤਿਕਾਰ ਦਿੱਤਾ, ਬਹੁਤ ਪਿਆਰ ਦਿੱਤਾ।
ਤਾਂ ਅੱਜ ਨਾਨਕੇ ਪਿੰਡ ਵੀ,
ਨਾਨਕੇ ਪਿੰਡ ਨੇ ਵੀ ਬਹੁਤ ਸਤਿਕਾਰ ਅਤੇ ਬਹੁਤ ਪਿਆਰ ਦਿੱਤਾ ਜੀ।
ਤਾਂ ਪੂਰੀ ਖੁਸ਼ੀ ਹੁੰਦੀ ਹੈ।
ਬਹੁਤ ਖੁਸ਼ੀ ਹੈ ਜੀ, ਬਹੁਤ ਧੰਨਵਾਦ ਹੈ ਜੀ ਪੂਰੇ ਬਖੋਪੀਰ ਪਿੰਡ ਦਾ ਜੀ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਤਾਂ ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ, ਕਿੰਨੀ ਕੁ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਵੀ ਇੱਦਾਂ ਸਾਡੇ ਰਿਸ਼ਤੇਦਾਰੀ ਦੇ ਵਿੱਚ ਜਿਹੜਾ ਜਿੱਤ ਪ੍ਰਾਪਤ ਹੋਈ, ਕਿਉਂਕਿ ਅਸੀਂ ਗੱਲ ਕਰੀਏ ਪਿੰਡਾਂ 'ਚੋਂ ਉੱਠ ਕੇ ਜਦੋਂ ਨੈਸ਼ਨਲ ਤੱਕ ਨਾਮ ਬੋਲਦਾ ਤਾਂ ਇੱਕ ਵੱਡੀ ਜਿੱਤ।
ਗੱਲ ਇਹ ਹੈ ਜੀ, ਜਿਹੜਾ ਸਾਨੂੰ ਖੁਸ਼ੀ ਆ ਬਹੁਤ ਹੋਈ ਆ, ਨਾਨਕਿਆਂ ਤੇ ਦਾਦਕਿਆਂ ਤੇ ਨਾ ਜਾਂਦਾ। ਜਿਹੜੀ ਸਾਡੀ ਧੀ ਆ ਉਰੋਂ ਗਈ ਆ, ਅਸੀਂ ਵਿਆਹੀ ਤੀ, ਅੱਗੇ ਸਾਡੀ ਇਹ ਭਾਣਜੀ ਆ। ਇਸ ਭਾਣਜੀ ਨੇ ਸਾਤੋਂ ਖੁਸ਼ੀਆਂ ਨਾਲ ਫੁੱਲਿਆ ਨਹੀਂ ਸਮਾਇਆ ਗਿਆ, ਕਿਉਂਕਿ ਇਸ ਲਈ ਅਸੀਂ ਸਨਮਾਨਿਤ ਕੀਤਾ। ਸਾਨੂੰ ਤਾਂ ਇਹ ਵੀ ਨਹੀਂ ਪਤਾ ਲੱਗਿਆ ਵੀ ਕੁੜੀ ਅਕੈਡਮੀ 'ਚ ਲੱਗ ਗਈ। ਉੱਥੇ ਹੀ ਲੱਗ ਕੇ ਦੋ ਤਿੰਨ ਮਹੀਨਿਆਂ ਦੇ ਵਿੱਚ ਜਿਹੜਾ ਗੋਲਡ ਪ੍ਰਾਪਤ ਕਰਿਆ ਇਹਨੇ, ਸਾਡੇ ਲਈ ਤਾਂ ਉਹੀ ਬਹੁਤ ਵੱਡੀ ਗੱਲ ਸੀ। ਪਰ ਇਹਦੇ ਕੋਚ ਦੀ ਮਿਹਨਤ ਸਦਕਾ ਇੰਡੀਆ 'ਚ ਜਾਣਾ, ਅੱਗੇ ਇਹਨੂੰ ਵਰਲਡ ਚੈਂਪੀਅਨ 'ਚ, ਇਹਦੇ ਪ੍ਰਤੀ ਇਹਨੂੰ ਸਾਰੀਆਂ ਗੱਲਾਂ ਜਾਣੂ ਹੋਣਾ ਨਹੀਂ। ਐਡੇ ਬੱਚਿਆਂ ਦੀ ਪੰਦਰਾਂ ਸਾਲ ਦੀ ਏਜ ਦੇ ਵਿੱਚ ਬੱਚਿਆਂ ਨੂੰ ਪਤਾ ਹੀ ਨਹੀਂ ਕੱਸਦਾ ਹੁੰਦਾ। ਇਹਨੂੰ ਪੰਦਰਾਂ ਸਾਲ ਦੇ ਵਿੱਚ ਇਹ ਪਤਾ ਲੱਗ ਗਿਆ ਵੀ ਮੈਂ ਚੈਂਪੀਅਨ ਵੀ, ਗੋਲਡ ਮੈਡਲ ਵੀ ਬਣਾ।
ਤਾਂ ਦਿੱਲੀ ਵੀ ਮੈਂ ਜਾ ਕੇ ਖੇਡਿਆ ਜੀ।
ਹਾਂਜੀ, ਦਿੱਲੀ ਵੀ ਇਹ ਖੇਡਿਆ ਜੀ। ਦਿੱਲੀ ਜਾਣਾ ਦੇਖੋ ਪੰਦਰਾਂ ਸਾਲ ਦੇ ਬੱਚੇ ਨੂੰ ਨਹੀਂ ਦਿੱਲੀ ਜਾ ਸਕਦੇ। ਇਹਦੀ ਮਿਹਨਤ ਸਦਕਾ ਇਹਦੇ ਪ੍ਰਾਊਡ ਆ ਸਾਨੂੰ ਬਹੁਤ ਜ਼ਿਆਦੇ ਵੀ ਇਹ ਸਾਡੀ ਕੁੜੀ ਮੁੰਡਿਆਂ ਨਾਲੋਂ ਵੀ ਮੂਹਰੇ ਜਾ ਰਹੀ ਆ। ਹਾਂਜੀ,
ਤਾਂ ਕਿਵੇਂ ਦੇਖਦੇ ਹੋ, ਕਿਉਂਕਿ ਛੋਟੀ ਉਮਰ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਅੱਜ ਨੈਸ਼ਨਲ ਖੇਡਿਆ, ਤਾਂ ਆਸ ਹੈ ਵੀ ਆਉਣ ਵਾਲੇ ਟਾਈਮ 'ਚ ਇੰਟਰਨੈਸ਼ਨਲ ਤੱਕ ਨਾਮ ਹੋਵੇ।
ਇਹ ਤਾਂ ਦੇਖੋ ਜੀ ਹੁਣ ਤੁਸੀਂ ਵੀ ਸਮਝ ਗਏ, ਲੋਕ ਵੀ ਜਾਣਗੇ। ਇੱਕ ਤਿੰਨ ਮਹੀਨੇ ਚਾਰ ਕੁੜੀ ਖੇਡ ਕੇ ਅਕੈਡਮੀ ਦੇ ਵਿੱਚ ਪੰਜਾਬ ਦਾ ਗੋਲਡ ਮੈਡਲ ਜਿੱਤਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਉਹਦੇ ਤੇ ਜਿਹੜੇ ਪਹਿਲਾਂ ਵੀ ਜਿੱਤੇ ਹੋਏ ਨੇ ਗੋਲਡ ਮੈਡਲ, ਉਹਨਾਂ ਨੇ ਸਾਲਾਂ ਬੱਧੀ ਲਾਏ ਨੇ, ਸਾਲਾਂ ਬੱਧੀ ਮਿਹਨਤ ਕਰੀ ਆ। ਇਹ ਸਾਡੀ ਧੀ ਨੇ ਕੁੱਲ ਚਾਰ ਮਹੀਨੇ ਮਿਹਨਤ ਕਰਕੇ ਗੋਲਡ ਲੈ ਲਿਆ, ਹੋਰ ਦੋ ਮਹੀਨੇ ਕਰਕੇ ਇਹ ਇੰਡੀਆ ਖੇਡ ਲਈ, ਤੇ ਜਦੋਂ ਹੁਣ ਇਹਨੇ ਪੂਰੀ ਮਿਹਨਤ ਕਰਨੀ ਆ ਤਾਂ ਚੈਂਪੀਅਨਸ਼ਿਪ ਇਹਦੇ ਲਈ ਕੋਈ ਵੱਡੀ ਗੱਲ ਨਹੀਂ ਸਾਨੂੰ ਲੱਗਦੀ।
ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕਹਿ ਦਈਏ ਇੱਕ ਵੱਡਾ ਜਿਹੜਾ ਨਾਮ ਵੀ ਹਾਸਲ।
ਇਹ ਇਹ ਤਾਂ ਜੀ ਹੈ, ਹੁਣ ਸਾਨੂੰ ਵੀ ਇਹ 'ਚ ਪ੍ਰਾਊਡ ਆ ਕੁੜੀ ਤੇ ਹੌਸਲਾ, ਅਸੀਂ ਇਹਨੂੰ ਹੌਸਲਾ ਦੇਵਾਂਗੇ, ਵਰਲਡ ਚੈਂਪੀਅਨ ਦੇ ਵਿੱਚ ਵੀ ਖੇਡੂਗੀ, ਜਾਊਗੀ, ਕਿਉਂਕਿ ਹੁਣ ਹੋਰ ਵੀ ਮਿਹਨਤ ਜ਼ਿਆਦਾ ਕਰੂਗੀ।
ਤਾਂ ਚਾਰ ਪੰਜ ਮਹੀਨਿਆਂ ਦੀ ਮਿਹਨਤ ਅੱਜ ਇਸ ਰੰਗ ਲਾਈ, ਤਾਂ ਅੱਗੇ ਵੀ ਉਮੀਦ ਹੈ ਵੀ ਅੱਗੇ ਆਉਣ ਵਾਲੇ ਟਾਈਮ 'ਚ ਵਧੀਆ ਨਾਮ।
ਜ਼ਰੂਰ, ਹਾਂਜੀ, ਬਹੁਤ ਜ਼ਿਆਦਾ ਉਮੀਦ ਹੈ ਮੈਨੂੰ। ਹੋ ਲੱਗਦਾ ਹੈ, ਲੱਗਦਾ ਨਹੀਂ, ਮੈਨੂੰ ਪੂਰਾ ਵਿਸ਼ਵਾਸ ਹੈ ਆਪਦੇ 'ਤੇ ਕਿ ਮੈਂ ਹਾਂ ਕਰੂੰਗੀ ਗਾਹਾਂ ਵੀ ਜਾ ਕੇ। ਮੇਰੇ ਪਾਪਾ ਦੀ ਸਪੋਰਟ ਹੈ ਮੈਨੂੰ ਬਹੁਤ ਜ਼ਿਆਦਾ ਅਤੇ
ਤਾਂ ਹਰ ਇੱਕ ਗੋਲ ਹੁੰਦਾ, ਤਾਂ ਪਿਤਾ ਦਾ ਪਿਆਰ ਵੀ ਦੇਖ ਸਕਦੇ ਹੋ ਤੁਸੀਂ, ਖੁਸ਼ੀ ਹੁੰਦੀ ਹੈ ਵੀ ਹਾਂ ਵੀ ਯਾਰ ਵੀ ਕਦੇ ਸੋਚਿਆ ਵੀ ਨਹੀਂ ਹੁੰਦਾ ਵੀ ਅਸੀਂ ਵੀ ਇਸ ਨਾਮ ਤੱਕ।
ਹਾਂਜੀ ਹਾਂ, ਮੈਨੂੰ ਬਹੁਤ ਜਾਣੀ ਦੀ ਪ੍ਰਾਊਡ ਫੀਲ ਹੁੰਦਾ ਏ ਮੇਰੇ ਬੱਚੇ 'ਤੇ, ਅਤੇ ਜਿਸ ਉਮੀਦਾਂ ਨਾਲ ਮੈਂ ਇਹਨਾਂ ਨੂੰ ਪੜ੍ਹਾਇਆ ਲਿਖਾਇਆ ਅਤੇ ਸੰਸਕਾਰ ਦਿੱਤੇ ਨੇ, ਉਹ ਚੀਜ਼ ਦਾ ਨਾ ਅੱਜ ਮੁੱਲ ਮਿਲਿਆ ਮੈਨੂੰ। ਇਸ ਇੰਨਾ ਜਾਣੀ ਦੀ ਨਗਰ ਵੱਲੋਂ ਉਤਸ਼ਾਹਤ ਹੋਇਆ ਬੱਚਾ ਵੀ, ਪੂਰਾ ਜਾਣੀ ਸਨਮਾਨ ਹੋਇਆ, ਖੁਸ਼ੀ ਹੋਈ ਆ ਬਹੁਤ। ਜਾਣੀ ਦੀ ਅੱਜ ਅਸੀਂ ਦੱਸ ਨਹੀਂ ਸਕਦੇ ਵੀ ਕਿੰਨੀ ਖੁਸ਼ੀ ਆ, ਬਿਆਨ ਨਹੀਂ ਕਰ ਸਕਦੇ ਸਰ।
ਤਾਂ ਗੱਲ ਕਰੀਏ ਪਿ- ਪਿੰਡਾਂ ਦੇ ਮਾਹੌਲ ਦੀ ਪੁਰਾਣੇ ਦੀ, ਤਾਂ ਪਹਿਲਾਂ ਹੁੰਦਾ ਸੀ ਵੀ ਕੁੜੀਆਂ ਨੂੰ ਸਿਰਫ ਘਰ ਤੱਕ ਰੱਖੋ ਜੀ, ਅਠਾਰਾਂ ਸਾਲ ਦੀ ਹੋ ਗਈ ਇਹਨੂੰ ਵਿਆਹ ਦੋ। ਤਾਂ ਅੱਜ ਲੱਗਦਾ ਵੀ ਅੱਜ ਦੀਆਂ ਕੁੜੀਆਂ ਨੇ ਜਿਹੜੀਆਂ, ਪੰਜਾਬ ਦੀ ਗੱਲ ਕਰੀਏ, ਪੰਜਾਬ ਉਹ ਸੂਬਾ ਹੈ ਜਿਹੜੇ ਅਸੀਂ ਕਹਿ ਦਈਏ ਗੁਰੂਆਂ ਪੀਰਾਂ ਦੀ ਧਰਤੀ ਹੈ, ਤਾਂ ਉਹ ਕਿਸੇ ਤੋਂ ਘੱਟ ਨਹੀਂ।
ਹਾਂਜੀ ਹਾਂ, ਕੁੜੀਆਂ ਨੂੰ ਬਹੁਤ ਜਾਣੀ ਦੀ ਨੱਬੇ ਪਰਸੈਂਟ ਲੋਕ ਇੱਦਾਂ ਨੇ ਜਿਹੜੇ ਦਬਾਉਂਦੇ ਨੇ ਹੇਠਾਂ, ਅਤੇ ਆਜ਼ਾਦ ਰੱਖਣਾ ਚਾਹੀਦਾ। ਇਹ ਆਜ਼ਾਦ ਉੱਡਣ ਦਿਓ ਇਹਨਾਂ ਨੂੰ, ਜਿੱਥੇ ਤੱਕ ਉਡਾਨ ਭਰਦੀਆਂ ਨੇ ਹੈ ਨਾ, ਇਹ ਮੁੰਡਿਆਂ ਨੂੰ ਅੱਗੇ ਜਾਂਦੀਆਂ ਨੇ ਜੀ। ਉਮੀਦ ਆ ਮੈਨੂੰ ਇਹ ਤੋਂ ਵੀ ਵੱਧ ਜਾਣੀ ਦੀ ਬੱਚੇ 'ਤੇ ਉਮੀਦ ਆ ਵੀ ਇਹ ਓਲੰਪਿਕ 'ਚ ਵੀ ਜਾਊਗੀ, ਅਤੇ ਵਿਸ਼ਵਾਸ ਵੀ ਆ ਅਤੇ ਮੈਨੂੰ ਭਰੋਸਾ ਵੀ ਹੈ ਇਸ 'ਤੇ।
ਤਾਂ ਕੀ ਗੋਲ ਕੀ ਹੈ ਇਸ ਤੋਂ ਬਾਅਦ?
ਇਸ ਤੋਂ ਬਾਅਦ ਦਾ ਮੇਰਾ ਗੋਲ ਇਹੀ ਹੈ ਕਿ ਮੈਂ ਹੋਰ ਵੀ ਜ਼ਿਆਦਾ ਪ੍ਰੈਕਟਿਸ ਕਰ ਰਹੀ ਹਾਂ ਅਤੇ ਮੈਂ ਹਾਰੀ ਆਂਗੀ, ਮੇਰਾ ਬ੍ਰੌਂਜ਼ ਆਇਆ, ਮੈਂ ਗੋਲਡ ਲੈ ਕੇ ਆਵਾਂ ਅਤੇ ਉਹ ਤੋਂ ਵੀ ਗਾਹਾਂ ਜਾਵਾਂ, ਫਿਰ ਮੇਰੀ ਸਿਲੈਕਸ਼ਨ ਹੋਵੇ ਏਸ਼ੀਅਨ ਗੇਮਸ ਵਗੈਰਾ ਲਈ, ਹੈ ਨਾ, ਵਰਲਡ ਚੈਂਪੀਅਨ ਬਣਾ ਮੈਂ, ਮੇਰੀ ਇਹ ਉਹ ਆ।
ਤਾਂ ਹਰ ਇੱਕ ਨੂੰ ਆਸ ਹੈ ਵੀ ਅਸੀਂ ਪਿੰਡਾਂ ਚੋਂ ਉੱਠੇ ਹਾਂ। ਗੱਲ ਕਰੀਏ ਪਿੰਡ ਦੀ, ਗੱਲ ਕਰੀਏ ਸ਼ਹਿਰ ਦੀ, ਗੱਲ ਕਰੀਏ ਪੰਜਾਬ ਦੀ, ਤਾਂ ਇਹ ਜਿਹੜੀ ਲੜਕੀ ਨੇ ਇੱਕ ਨਾਮ ਰੋਸ਼ਨ ਕੀਤਾ ਤੇ ਸ਼ੁਰੂਆਤ ਕੀਤੀ ਹੈ ਚਾਰ ਮਹੀਨਿਆਂ ਦੇ ਵਿੱਚ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਗੱਲ ਕਰੀਏ ਤਾਂ ਇਹ ਲੜਕੀ ਦੇ ਵੱਲੋਂ ਦੇਸ਼ ਭਰ ਦੇ ਵਿੱਚ ਅਜਿਹਾ ਨਾਮ ਰੋਸ਼ਨ ਕਰਨਾ ਕਿ ਆਪਣੇ ਪਿੰਡ ਦਾ, ਆਪਣੇ ਮਾਪੇ ਦਾ ਤੇ ਪੰਜਾਬ ਦੇ ਵਿੱਚ ਵੀ ਇਸ ਲੜਕੀ ਦਾ ਜਿਹੜਾ ਨਾਮ ਹੈ ਬਾਕਸਿੰਗ ਦੇ ਵਿੱਚ ਆਉਣ ਵਾਲੇ ਟਾਈਮ 'ਚ ਜਿਹੜਾ ਗੂੰਜੇਗਾ। ਸੰਗਰੂਰ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।